Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ 12, 12:30 ਵਜੇ ਦਾ ਹੋ ਗਿਆ ਤੇ ਕੰਮ ਸਾਰੇ ਮੇਰੇ ਕੰਪਲੀਟ ਹੋ ਗਏ ਤੇ ਸਬਜ਼ੀ ਕੱਟ ਕੇ ਰੱਖੀ ਹੈ। ਤੇ ਅੱਜ ਮੈਂ ਸ਼ਾਲ ਲੈ ਲਿਆ। ਹੁਣ ਮੈਂ ਬਾਥਰੂਮ ਧੋ ਕੇ ਆਈ ਸੀ ਤੇ ਨਾਲ ਫਿਰ ਮੈਨੂੰ ਨਹਾਉਣਾ ਪਿਆ ਫਿਰ ਦੁਬਾਰਾ ਤੋਂ, ਤੇ ਫਿਰ ਮੈਂ ਸ਼ਾਲ ਕੱਢਿਆ, ਮੈਂ ਕਿਹਾ ਸ਼ਾਲ ਲੈ ਲੈਂਦੇ। ਤੇ ਇਹ ਸ਼ਾਲ ਮੇਰੇ ਵਿਆਹ ਦਾ ਹੈ। ਇਹ ਸ਼ਾਲ ਮੈਂ ਆਪ ਲਕਾਈ ਭਰਾਈ ਦਾ ਕੱਢਿਆ ਹੋਇਆ। ਆ ਦੇਖੋ, ਇਹ ਮੈਂ ਆਪ ਕੱਢਿਆ ਸੀਗਾ ਤੇ ਬਹੁਤ ਘੱਟ ਲਿਆ ਮੈਂ ਇਹ ਵਾਲਾ ਨਾ ਸ਼ਾਲ, ਬਹੁਤ ਘੱਟ ਲੈਂਦੀ। ਤੇ ਹੁਣ ਮੈਂ ਕੱਢਿਆ, ਮੈਂ ਕਿਹਾ ਚਲੋ ਹੰਢਾ ਹੀ ਲਈਏ ਇਹਨਾਂ ਨੂੰ। ਤੇ ਇੱਥੇ ਖਲਾਰਾ ਤਾਂ ਤੁਹਾਨੂੰ ਦਿਖ ਰਿਹਾ ਹੋਣਾ ਬਹੁਤ ਜ਼ਿਆਦਾ। ਤੇ ਇੱਥੇ ਮੇਰਾ ਪੈਨ ਕਾਰਡ ਨਹੀਂ ਸੀ ਮਿਲ ਰਿਹਾ ਤੇ ਮੈਂ ਪਰਸ ਫੋਲ ਫੋਲ ਕੇ ਨਾ ਸਾਰੇ ਦੇਖੋ, ਸਾਰੇ ਪਰਸ ਫੋਲ ਫੋਲ ਕੇ ਤੇ ਰੱਖੇ ਹੋਏ ਬੈੱਡ ਤੇ ਸਾਰੇ ਕੱਢ ਕੱਢ ਕੇ, ਕਿ ਮੈਨੂੰ ਪੈਨ ਕਾਰਡ ਮੇਰਾ ਮਿਲ ਹੀ ਨਹੀਂ ਰਿਹਾ ਸੀ। ਮੈਂ ਫਟਾਫਟ ਅਲਮਾਰੀਆਂ ਚੋਂ ਕੱਢਿਆ, ਮੈਨੂੰ ਕੰਮ ਸੀ ਥੋੜ੍ਹਾ ਜਿਹਾ ਨਾ, ਤੇ ਉਹਦੇ ਕਰਕੇ। ਤੇ ਮੈਂ ਦਿਖਾਉਂਦੀ ਤੁਹਾਨੂੰ, ਇਹ ਪਰਸ ਦੇਖ ਲਓ ਜੀ ਮੇਰੇ। ਇਹ ਪਰਸ ਮੇਰੀ ਬੇਟੀ ਲੈ ਕੇ ਆਈ ਸੀ ਆਲਡੋ ਦਾ, ਬੇਟੀ ਨੇ ਭੇਜਿਆ ਹੈ ਬਾਹਰੋਂ। ਤੇ ਇਹ ਵਾਲਾ ਪਰਸ ਜਿਹੜਾ ਵਾ, ਇਹ ਮੈਂ ਹਜੇ ਫੜਿਆ ਨਹੀਂ ਆ। ਇਹ ਮੈਂ ਦੋ ਪਰਸ ਲੈ ਕੇ ਆਈ ਸੀ, ਇੱਕ ਆਪਣੀ ਨਨਾਣ ਵਾਸਤੇ ਤੇ ਇੱਕ ਮੇਰੇ ਵਾਸਤੇ, ਵਰਿੰਦਰ ਨੇ ਪਸੰਦ ਕੀਤਾ ਸੀਗਾ। ਤੇ ਇਹ ਵੀ ਬੇਟੀ ਨੇ ਭੇਜਿਆ ਆਲਡੋ ਦਾ ਪਰਸ, ਇਹ ਵੀ ਆਲਡੋ ਦਾ ਪਰਸ ਬੇਟੀ ਨੇ ਭੇਜਿਆ ਬਾਹਰੋਂ। ਤੇ ਸਾਰੇ ਕੱਢ ਕੱਢ ਕੇ ਪੂਰਾ ਆਹ ਤੁਹਾਨੂੰ ਪਤਾ ਮੈਂ ਇੱਥੋਂ ਲਿਆ ਸੀਗਾ। ਸਾਰੇ ਪਰਸ ਫੋਲ ਫੋਲ ਕੇ ਨਾ ਮੈਂ ਆਹ ਦੇਖੋ ਤੇ ਢੇਰ ਲਾਇਆ ਹੋਇਆ ਇੱਥੇ ਸਾਰੇ। ਹੁਣ ਇਹਨਾਂ ਨੂੰ ਬਾਅਦ ਚ ਚੱਕਦੀ ਹਾਂ ਤੇ ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ। ਤੇ ਮੈਂ ਚਲੋ ਤੁਹਾਨੂੰ ਦਿਖਾ ਹੀ ਦਿੰਦੀ ਹਾਂ ਕਿ ਇਹ ਪਰਸ ਜਿਹੜੇ ਇਹ ਮੇਰੀ ਬੇਟੀ ਨੇ ਭੇਜਿਆ ਸੀ। ਤੇ ਨਾਲੇ ਮੈਂ ਫਰਿੱਜ 'ਚ ਰੱਖੀਆਂ ਲਿਪਸਟਿਕਾਂ, ਤੇ ਇਹ ਤਿੰਨ ਲਿਪਸਟਿਕ ਭੇਜੀਆਂ ਸੀਗੀਆਂ ਤੇ ਹਜੇ ਮੈਂ ਯੂਜ਼ ਨਹੀਂ ਕੀਤੀਆਂ। ਤਿੰਨ ਲਿਪਸਟਿਕ ਨੇ ਬੇਟੀ ਨੇ ਭੇਜੀਆਂ ਤੇ ਇਹਨਾਂ ਨੂੰ ਮੈਂ ਫਰਿੱਜ 'ਚ ਰੱਖਿਆ ਹੋਇਆ। ਬਹੁਤ ਸੋਹਣੀਆਂ, ਕਲਰ ਹੀ ਬਹੁਤ ਸੋਹਣੇ ਇਹਨਾਂ ਦੇ। ਤੇ ਇਹਨੂੰ ਕੱਢ ਕੇ ਫਰਿੱਜ 'ਚ ਰੱਖ ਦਿੱਤਾ। ਤੇ ਚਲੋ ਹੁਣ ਚੱਲਦੇ ਹਾਂ ਅਸੀਂ ਕਿਚਨ 'ਚ ਤੇ ਇਹਨਾਂ ਨੂੰ ਇਹ ਖਲਾਰੇ ਨੂੰ ਬਾਅਦ 'ਚ ਚੱਕਦੇ ਹਾਂ, ਇਹਨਾਂ ਨੂੰ ਪਰਸਾਂ ਨੂੰ ਬਾਅਦ 'ਚ ਰੱਖਦੇ ਹਾਂ। ਤੇ ਪਹਿਲਾਂ ਅਸੀਂ ਰਸੋਈ 'ਚ ਚੱਲਦੇ ਹਾਂ। ਰਸੋਈ 'ਚ ਮੈਂ ਇੱਥੇ ਸਬਜ਼ੀ ਵਗੈਰਾ ਕੱਟ ਕੇ ਰੱਖੀ ਸੀ ਤੇ ਕੰਮ ਵਾਲੀ ਆ ਗਈ ਤੇ ਫਿਰ ਮੈਂ ਕਿਹਾ ਚਲ ਪਹਿਲਾਂ ਕੰਮ ਕਰਾ ਲਾਂ। ਮੈਂ ਅੱਜ ਬਹੁਤ ਲੇਟ ਆਈ ਕੰਮ ਵਾਲੀ ਨਾ, ਕੱਲ੍ਹ 9:30 ਵਜੇ ਆ ਗਈ ਸੀ, ਅੱਜ 11, 11:30 ਵਜੇ। ਵੇਟ ਕਰ ਕਰਕੇ ਸਾਰੀ ਡਸਟਿੰਗ ਕਰ ਲਈ, ਮੈਂ ਕਿਹਾ ਆਉਣਾ ਨਹੀਂ। ਤੇ ਇੱਥੇ ਮੈਂ ਕੱਟੇ ਹੋਏ ਬੀਨਸ, ਦੇਖੋ ਬੀਨਸ ਆਲੂ, ਤੇ ਇਹਨਾਂ ਦੀ ਸਬਜ਼ੀ ਬਣਾਵਾਂਗੀ। ਤੇ ਇਹ ਮੈਂ ਹੁਣੇ ਬਲਿੰਕਿਟ ਤੋਂ ਮੰਗਾਇਆ ਸੀ ਸਮਾਨ ਥੋੜ੍ਹਾ ਜਿਹਾ, ਨਮਕ ਵਗੈਰਾ ਖਤਮ ਸੀਗਾ, ਸੈਂਦਾ ਨਮਕ ਖਤਮ ਹੋ ਗਿਆ ਸੀ, ਉਹ ਮੰਗਾਇਆ। ਤੇ ਹਸਬੰਡ ਰਿਆਜ਼ ਕਰ ਰਹੇ, ਆਵਾਜ਼ ਆ ਰਹੀ ਹੋਣੀ ਹੈ। ਤੇ ਚਲੋ ਸਬਸਕ੍ਰਾਈਬ ਤੇ ਹਾਈਪ ਵੀ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬੜੇ ਭੈਣ ਭਰਾ ਨਾਲ ਜੁੜੇ। ਅੱਜ ਪਾ ਲਿਆ ਮੈਂ ਗਰਮ ਸੂਟ ਤੇ ਇਹ ਸੂਟ ਜਿਹੜਾ 2 ਸਾਲ ਤੋਂ ਨਹੀਂ ਪਾਇਆ ਸੀਗਾ ਕਿ ਮੈਨੂੰ ਇਹ ਆ ਨਹੀਂ ਸੀ ਰਿਹਾ, ਇਹ ਹੁਣ ਆਉਣ ਲੱਗ ਗਿਆ ਮੈਨੂੰ। ਕਿ ਮੈਂ ਤੁਹਾਨੂੰ ਦੱਸਿਆ ਸੀ ਨਾ, weight lose ਵਾਸਤੇ ਮੈਂ ਪੀ ਰਹੀ ਹਾਂ ਅਦਰਕ, ਤੇ ਅਦਰਕ ਜਿਹੜਾ ਉਹ ਬਹੁਤ ਫਾਇਦੇਮੰਦ ਆ ਤੇ ਕਾਫੀ ਮਤਲਬ ਮੈਨੂੰ ਫਾਇਦਾ ਹੋ ਰਿਹਾ। ਤੇ ਚਲੋ ਹੁਣ ਅਸੀਂ ਲਾਈਏ ਸਬਜ਼ੀ ਨੂੰ ਤੜਕਾ। ਤੇ ਹਲਦੀ ਖਤਮ ਹੋਈ ਸੀਗੀ, ਮੈਂ ਸੋਚਿਆ ਵੱਡੇ ਡੱਬੇ 'ਚ ਪਈ ਹੋਣੀ ਥੱਲੇ, ਤੇ ਉਹ ਖਤਮ ਸੀਗੀ। ਤੇ ਨਹੀਂ ਤਾਂ ਇਹ ਮੰਗਾਇਆ ਸੈਂਦਾ ਨਮਕ। ਇਹਨਾਂ ਵਾ ਕਿ ਇਹ ਐਪਾਂ ਦਾ ਬਹੁਤ ਹੈਗਾ ਕਿ ਤੁਸੀਂ ਫਟਾਫਟ ਕੋਈ ਚੀਜ਼ ਖਤਮ ਹੋਈ ਹੈ ਤੇ ਫਟਾਫਟ ਮੰਗਾ ਲਓ, ਹਨਾ। ਆਪ ਨਹੀਂ ਮੈਨੂੰ ਇਹਦਾ ਮੈਨੂੰ ਬਹੁਤ ਸੁੱਖ, ਮੈਂ ਤਾਂ ਫਟਾਫਟ ਮੰਗਾ ਲੈਂਦੀ। ਵਰਿੰਦਰ ਕਹਿੰਦੇ ਤੂੰ ਆਪ ਜਾਂਦੀ ਨਹੀਂ ਹੁਣ, ਬਸ ਤੇ ਇਹ ਵੀ ਘਰੇ ਹੀ ਤੂੰ ਮੰਗਾ ਲੈਂਦੀ ਆ, ਤੇ ਥੋੜਾ ਬਾਹਰ ਜਾਇਆ ਕਰ, ਸਮਾਨ ਸਮੂਨ ਲੈ ਆਇਆ ਕਰ। ਮੈਂ ਕਿਹਾ ਠੀਕ ਹੈ। ਤੇ ਹੁਣ ਮੈਂ ਲਾਵਾਂਗੀ, ਤੇ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਜੈਤੂਨ ਦਾ ਤੇਲ ਪਾਵਾਂਗੀ ਮੈਂ ਇਹ ਥੋੜਾ ਜਿਹਾ, ਇਹ ਜ਼ਿਆਦਾ ਨਹੀਂ ਪੈਂਦਾ, ਥੋੜਾ ਜਿਹਾ ਪੈਂਦਾ ਜੈਤੂਨ ਦਾ ਤੇਲ। ਤੇ ਮੇਰੀ ਦੂਸਰੀ ਬੋਟਲ ਹੋ ਗਈ ਆ। ਮੈਂ ਪਰੌਂਠੇ ਵਗੈਰਾ ਇਹਦੇ ਨਾਲ ਹੀ, ਇਹ ਤੁਸੀਂ ਪੀ ਵੀ ਸਕਦੇ ਹੋ, ਦੁੱਧ 'ਚ ਪਾ ਕੇ ਵੀ ਪੀ ਸਕਦੇ ਹੋ। ਰਾਤ ਨੂੰ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਨਾ, ਉਹ ਰਾਤ ਨੂੰ ਜੈਤੂਨ ਦਾ ਇੱਕ ਚਮਚ ਦੁੱਧ 'ਚ ਪਾ ਕੇ ਪੀਓ ਤੇ ਤੁਹਾਨੂੰ ਜੋ ਕਬਜ਼ ਦੀ ਜਿਹੜੀ ਪ੍ਰੋਬਲਮ ਹੈ ਉਹ ਠੀਕ ਹੋ ਜਾਏਗੀ। ਤੇ ਇਹ ਬਹੁਤ ਵਧੀਆ ਚੀਜ਼ਾਂ ਨੇ, ਥੋੜ੍ਹੇ ਥੋੜ੍ਹੇ ਨੁਕਤੇ ਕਰਨ ਨਾਲ ਤੇ ਬਹੁਤ ਫਾਇਦੇ ਮਿਲਦੇ ਆ ਤੁਹਾਨੂੰ। ਥੋੜ੍ਹੇ ਥੋੜ੍ਹੇ ਨੁਸਖੇ ਜਿਹੜੇ ਵਰਤੋ। ਤੇ ਮੈਂ ਨੁਕਤੇ ਕਹਿਣ ਲੱਗ ਗਈ ਹਾਂ ਕਿ ਆਪਣੀਆਂ ਮਾਲਵੇ ਦੀਆਂ ਭੈਣਾਂ ਨਾ ਨੁਕਤੇ ਮੈਂ ਉਹਨਾਂ ਦੇ ਮੂੰਹੋਂ ਸੁਣਿਆ ਤੇ ਮੈਂ ਨੁਕਤੇ ਹੀ ਕਹਿਣ ਲੱਗ ਗਈ ਹਾਂ। ਵੈਸੇ ਨੁਸਖਾ ਬੋਲਦੇ ਸਾਡੇ, ਅਸੀਂ ਨੁਸਖਾ ਹੀ ਪੜ੍ਹਿਆ ਪੇਪਰ ਕਿਤਾਬਾਂ ਵਿੱਚ। ਲਓ ਜੀ, ਇਹਨੂੰ ਗਰਮ ਹੋ ਲੈਣ ਦਿਓ ਤੇ ਫਿਰ ਅਸੀਂ ਜੀਰਾ ਪਾਵਾਂਗੇ ਥੋੜਾ ਜਿਹਾ, ਜ਼ਿਆਦਾ ਨਹੀਂ ਇਹਨੂੰ ਮਤਲਬ ਕਾੜਨਾ ਨਹੀਂ, ਜਿੱਦਾਂ ਸਰੋਂ ਦਾ ਤੇਲ ਉਹ ਕਾੜਦੇ ਆ ਅਸੀਂ, ਉੱਦਾਂ ਨਹੀਂ ਕਾੜਨਾ। ਥੋੜਾ ਜਿਹਾ ਜੀਰਾ ਪਾਤਾ, ਇਹਨੂੰ ਬਸ ਗਰਮ ਹੀ ਕਰਨਾ ਹੁੰਦਾ, ਕੋਸਾ ਹੀ ਕਰਨਾ ਹੁੰਦਾ, ਜ਼ਿਆਦਾ ਇਹਨੂੰ ਸਾੜਨਾ ਨਹੀਂ ਹੁੰਦਾ ਜੈਤੂਨ ਦੇ ਤੇਲ ਨੂੰ। ਤੇ ਇੱਧਰ ਅਸੀਂ ਲਸਣ ਔਰ ਪਿਆਜ਼, ਇੱਕ ਪਿਆਜ਼ ਸੀ, ਲਸਣ ਸੀ। ਲਸਣ ਥੋੜਾ ਮੈਂ ਸਰਦੀਆਂ 'ਚ ਜ਼ਿਆਦਾ ਹੀ ਪਾਉਂਦੀ ਹਾਂ, ਔਰ ਅਦਰਕ ਨਾਲ ਹੀ ਪਾ ਦਾਂਗੀ ਸਾਰਾ ਕੁਝ। ਔਰ ਟਮਾਟਰ ਮੈਂ ਇੱਕ ਹੀ ਲਿਆ, ਕਿਉਂਕਿ ਮੰਮੀ ਸਾਡੇ ਟਮਾਟਰ ਨਹੀਂ ਖਾਂਦੇ, ਜ਼ਿਆਦਾ ਪਸੰਦ ਨਹੀਂ ਕਰਦੇ, ਖੱਟੀ ਸਬਜ਼ੀ ਹੁੰਦੀ ਆ, ਤੇ ਫਿਰ ਇਸ ਕਰਕੇ ਟਮਾਟਰ ਮੈਂ ਥੋੜਾ ਛੋਟਾ ਜਿਹਾ ਲੈ ਲਿਆ। ਤੇ ਹਰੀ ਮਿਰਚ ਮੈਂ ਨਹੀਂ ਪਾਵਾਂਗੀ ਅੱਜ, ਸਕਿਪ ਕਰਾਂਗੀ। ਜਦੋਂ ਮੰਮੀ ਨੂੰ ਫਿਰ ਖਾਣੀ ਹੁੰਦੀ, ਫਿਰ ਮੈਂ ਪਹਿਲਾਂ ਤੇ ਆਪ ਇੱਕ ਪਾ ਲੈਂਦੀ ਆ, ਤੇ ਪਰ ਮੰਮੀ ਸਾਡੇ ਲਾਲ ਜ਼ਿਆਦਾ ਪਸੰਦ ਕਰਦੇ ਆ, ਇਸ ਕਰਕੇ ਉਹਨਾਂ ਨੂੰ ਲਾਲ ਮਿਰਚ ਵੀ ਪਾਵਾਂਗੇ। ਔਰ ਤੇ ਇਹਨੂੰ ਥੋੜਾ ਬਰਾਊਨ ਕਰ ਲੈਣਾ। ਚਲੋ ਬਰਾਊਨ ਕਰਕੇ ਫਿਰ ਮਿਲਦੇ ਆਂ। ਨਮਕ ਪਾ ਲਾਂ ਮੈਂ ਇਹਦੇ 'ਚ ਬਰਨੀ 'ਚ। ਮੈਂ ਨਮਕ ਹਮੇਸ਼ਾ ਹੀ ਨਾ ਇਹਨਾਂ ਬਰਨੀਆਂ 'ਚ ਹੀ ਪਾਉਂਦੀ ਜਿਹੜੀਆਂ ਚੀਨੀ ਦੀਆਂ ਨੇ, ਤੇ ਸਟੀਲ ਦੇ ਭਾਂਡੇ ਵਿੱਚ ਆਂਦੇ ਨਮਕ ਨਹੀਂ ਪਾਉਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਸਿਆਣਿਆਂ ਤੋਂ ਸੁਣਿਆ ਹਨਾ, ਮੇਰੇ ਮਦਰ ਇਨ ਲਾਅ ਵੀ ਮੈਨੂੰ ਕਹਿੰਦੇ ਆ ਕਿ ਜਿਹੜਾ ਨਮਕ ਆ ਉਹ ਸਟੀਲ ਦੇ ਭਾਂਡੇ 'ਚ ਨਹੀਂ ਪਾਈਦਾ, ਤੇ ਜਾਂ ਤਾਂ ਲੱਕੜ ਦੀ ਹੁੰਦੀਆਂ ਸੀ ਪਹਿਲਾਂ ਨਮਕਦਾਨੀਆਂ, ਉਹਨਾਂ 'ਚ ਪਾਉਂਦੀਆਂ ਸੀ ਸਿਆਣੀਆਂ ਭੈਣਾਂ, ਸਾਡੀਆਂ ਬੀਬੀਆਂ, ਤੇ ਜਾਂ ਫਿਰ ਇਹੋ ਜਿਹੀਆਂ ਬਰਨੀਆਂ ਹੁੰਦੀਆਂ ਸੀਗੀਆਂ, ਜਾਂ ਕੁੱਜੇ ਜਿਹੜੇ ਹੁੰਦੇ ਉਹਦੇ 'ਚ ਨਮਕ ਰੱਖਦੇ ਹੁੰਦੇ ਸੀਗੇ, ਕਿਉਂਕਿ ਨਮਕ ਦੇ ਨਾਲ ਜਰ ਲੱਗ ਜਾਂਦੀ ਸਟੀਲ ਨੂੰ, ਤਾਂ ਕਰਕੇ। ਲਓ ਜੀ, ਅੱਜ ਬਣਾਵਾਂਗੇ ਅਸੀਂ ਬੀਨਸ ਦੀ ਸਬਜ਼ੀ। ਤੇ ਬੀਨਸ ਮੈਂ ਪਨੀਰ ਪਾ ਕੇ ਵੀ ਬਣਾਉਂਦੀ ਹੁੰਦੀ ਹਾਂ, ਫਿਰ ਮੈਂ ਆਲੂ ਸਕਿਪ ਕਰ ਦਿੰਦੀ ਹੁੰਦੀ ਹਾਂ, ਤੇ ਅੱਜ ਮੈਂ ਪਨੀਰ ਨਹੀਂ ਪਾਉਣਾ, ਤੇ ਮੈਂ ਬੀਨਸ ਆਲੂ, ਅਸੀਂ ਇੱਕ ਵਾਰੀ ਆਲੂ 4 ਸਾਲ ਅਸੀਂ ਵਰਤੇ ਹੀ ਨਹੀਂ ਸੀ ਆਲੂ ਘਰ 'ਚ, ਤੇ ਕਿਉਂਕਿ ਆਲੂ ਵੀ ਡਾਇਬਟਿਕ ਵਾਸਤੇ ਠੀਕ ਨਹੀਂ ਹੁੰਦੇ ਪੇਸ਼ੈਂਟ ਵਾਸਤੇ। ਲਓ ਜੀ, ਇਹਦੇ 'ਚ ਹਲਦੀ ਪਾ ਲਈਏ। ਤੇ ਮੈਂ ਫਿਰ ਰਣਜੀਤ ਕੌਰ ਭੈਣ ਨੂੰ ਕਹਿਣਾ ਕਿ ਮੈਨੂੰ ਕਿਲੋ 2 ਕਿਲੋ ਹਲਦੀ ਨਾ ਸੈਂਡ ਕਰ ਦੇ, ਕਿ ਮੈਨੂੰ ਸੈਂਡ ਕਰ ਦੇ, ਪੇਮੈਂਟ ਅਸੀਂ ਕਰ ਦਾਂਗੇ, ਪਿਓਰ ਦੀ ਹਲਦੀ ਸਾਨੂੰ ਅੱਗੇ ਤੋਂ ਸੈਂਡ ਕਰ ਦਿਆ ਕਰੋ, ਭੇਜ ਦਿਆ ਕਰੋ। ਜੇ ਭੈਣ ਜੀ ਸੁਣਦੇ ਹੋਣਗੇ ਤੇ ਉਹਨਾਂ ਤੇ ਭੇਜ ਵੀ ਦੇਣੀ। ਲਓ ਜੀ, ਮੈਂ ਵੱਡੇ ਇੱਕ ਡੱਬੇ 'ਚ ਪਾ ਕੇ ਸਾਰੀ ਕੱਢ ਕੇ ਰੱਖ ਲਾਂਗੀ ਹਲਦੀ। ਪਤਾ ਕੀ, ਅਸੀਂ ਰੈਡੀਮੇਡ ਚੀਜ਼ ਤੇ ਲੈਂਦੇ ਆ ਹਨਾ, ਪਰ ਜਿਹੜੀ ਘਰ ਦੀ ਪੀਸੀ ਹੋਈ ਚੀਜ਼ ਹਨਾ, ਉਹਦੀ ਤੇ ਗੱਲ ਹੀ ਹੋਰ ਹੁੰਦੀ ਤੁਹਾਨੂੰ। ਤੇ ਇੱਕ ਮੈਂ ਇਹਦੇ 'ਚ ਪਾ ਲੈਂਦੀ। ਤੇ ਜਿਹੜਾ ਮੈਂ ਅਦਰਕ ਦਾ ਪਾਣੀ ਪੀ ਰਹੀ ਹਾਂ ਨਾ, ਉਹ ਇੰਨਾ ਵਧੀਆ ਨਾ, ਮੈਂ ਤੁਹਾਨੂੰ ਕੀ ਦੱਸਾਂ ਕਿ ਉਹਦੇ ਨਾਲ ਮੇਰਾ ਗਲਾ ਵੀ ਖਰਾਬ ਸੀਗਾ ਨਾ, ਉਹਨੂੰ ਵੀ ਕਾਫੀ ਫਰਕ ਪਿਆ। ਮੈਂ 4-5 ਦਿਨ ਤੋਂ ਜਿੰਨੇ, ਮਤਲਬ ਹਫ਼ਤਾ ਕੁ ਹੋ ਗਿਆ ਮੈਨੂੰ, 1.5 ਹਫ਼ਤਾ ਪੀ ਰਹੀ ਨੂੰ, ਤਾਂ ਔਰ ਪੇਟ ਜਿਹੜਾ ਮੇਰਾ ਅੱਗੇ ਨੂੰ ਜ਼ਿਆਦਾ ਦਿਖਦਾ ਸੀ ਉਹ ਘੱਟ ਗਿਆ। ਤੇ ਜ਼ਿਆਦਾ ਕੀ ਹੁੰਦਾ, ਵਾਈ ਵੱਧਦੀ। ਲਓ ਜੀ, ਇਹਨਾਂ ਦੋ ਕੌਲੀਆਂ 'ਚ ਮੈਂ ਪਾ ਦਿੱਤਾ। ਮੈਂ ਕਿਹਾ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਲਾਂ, ਉਸ ਤੋਂ ਬਾਅਦ ਕੰਮ ਕਰਾਂਗੀ। ਤੇ ਤੜਕਾ ਲੱਗ ਗਿਆ ਆਪਣਾ। ਬਸ ਇਹਨੂੰ ਕਿਉਂਕਿ ਘੱਟ ਤੇਲ ਪਾਇਆ ਤਾਂ ਘੱਟ ਤੇਲ ਵਿੱਚ ਤੇ ਤੁਹਾਨੂੰ ਪਤਾ ਹੀ ਆ, ਮੈਂ ਜ਼ਿਆਦਾ ਤੇਲ ਨਹੀਂ ਪਾਵਾਂਗੀ ਜੈਤੂਨ ਦਾ। ਤੇ ਸਬਜ਼ੀ ਦੇ ਵਿੱਚ ਪਾਣੀ ਕਦੀ ਨਹੀਂ ਮੈਂ ਪਾਇਆ। ਇਹ ਸੁੱਕੀ ਸਬਜ਼ੀ ਇਦਾਂ ਹੀ ਬਣਾਉਣੀ, ਸਿਮ ਤੇ ਬਣਾਉਣੀ ਆ। ਜੇ ਥੋੜਾ ਜਿਹਾ ਘੱਟ ਲੱਗੂ, ਜ਼ਿਆਦਾ ਘੱਟ ਲੱਗੂਗਾ, ਫਿਰ ਮੈਂ ਥੋੜਾ ਜਿਹਾ ਪਾ ਵੀ ਸਕਦੀ ਹਾਂ। ਤੇ ਹੁਣ ਮੈਂ ਨਮਕ ਪਾ ਦਾਂਗੀ। ਜ਼ਿਆਦਾ ਆਇਲ 'ਚ ਸਬਜ਼ੀ ਨਹੀਂ ਬਣਾਉਣੀ। ਜੈਤੂਨ ਦੇ ਤੇਲ ਵਿੱਚ ਸਬਜ਼ੀ ਬਣਾਉਣ ਦਾ ਮਤਲਬ ਕਿ ਫਾਇਦਾ ਤਾਂ ਹੀ ਆ, ਸਾਰੀ ਚੀਜ਼ ਲਿਮਟ 'ਚ ਪਾਈ ਜਾਵੇ ਤੇ ਤੁਹਾਡੀ ਸਿਹਤ ਲਈ, ਹਾਰਟ ਵਾਸਤੇ ਬਹੁਤ ਵਧੀਆ ਹੈ। ਤੇ ਅੱਛਾ, ਇੱਕ ਬੀਨਸ ਕੱਟਣੀ ਭੁੱਲ ਗਈ। ਲਓ ਜੀ, ਇਹ ਮੈਂ ਪਾਤੀ ਬੀਨਸ, ਨਮਕ ਔਰ ਹਲਦੀ ਪਾਈ ਆ ਔਰ ਮਿਰਚ ਤਾਂ ਨਹੀਂ ਪਾਈ ਕਿ ਤੜਕੇ 'ਚ ਭੁੰਨੀ ਤੇ ਉੱਡੇਗੀ ਜਾਂ ਕੁਛ, ਤੇ ਹਸਬੈਂਡ ਰਿਆਜ਼ ਕਰ ਰਹੇ ਨੇ ਤੇ ਫਿਰ ਗਲੇ ਨੂੰ ਲੱਗੇਗੀ। ਮੈਨੂੰ ਫੇਰ ਪਾਵਾਂਗੀ, ਥੋੜੀ ਜਿਹੀ ਬਣ ਗਈ ਜਾਏਗੀ, ਫਿਰ ਥੋੜੀ ਲਾਲ ਮਿਰਚ ਪਾ ਦਾਂਗੀ, ਜਾਂ ਲਾਲ ਮਿਰਚ ਹੁਣੇ ਵੀ ਪਾ ਸਕਦੀ ਹਾਂ, ਪਰ ਜ਼ਿਆਦਾ ਨਹੀਂ ਪਾਵਾਂਗੀ। ਵੈਸੇ ਤਾਂ ਹਰੀਆਂ ਮਿਰਚਾਂ ਮੈਂ ਜ਼ਿਆਦਾ ਵਰਤਦੀ ਹਾਂ। ਤੇ ਮਸਾਲਾ ਬਾਅਦ 'ਚ, ਉਹ ਖਾਂਸੀ ਵੀ ਕਰਨ ਲੱਗ ਗਏ, ਉਹਨਾਂ ਨੂੰ ਪਤਾ ਲੱਗ ਗਿਆ ਕਿ ਤੜਕਾ ਲਾਉਣ ਡਈ ਆ। ਮੈਨੂੰ ਬਹੁਤ ਧਿਆਨ ਰੱਖਣਾ ਪੈਂਦਾ ਕਿਉਂਕਿ ਹਸਬੈਂਡ ਰਿਆਜ਼ ਕਰਦੇ ਆ, ਹਨਾ, ਤੇ ਇਸ ਕਰਕੇ ਫਿਰ ਮੈਨੂੰ ਕੰਮ ਦਾ ਬਹੁਤ ਹੁੰਦਾ ਕਿ ਜੇ ਰਸੋਈ 'ਚ ਭਾਂਡਾ ਨਾ ਕੋਈ ਖੜਕ ਜੇ, ਹਨਾ, ਕਿ ਜਿਹੜਾ ਦਿਮਾਗ ਦਾ ਕੰਮ ਹੈ ਸਾਰਾ ਇਹ। ਕਹਿੰਦੇ ਹੁੰਦੇ ਆਪਣਾ ਧਿਆਨ ਲਾਉਣਾ, ਹਨਾ, ਕਿਸੇ ਵੀ ਚੀਜ਼ 'ਚ ਬਹੁਤ ਮੁਸ਼ਕਿਲ ਹੈ। ਚਲੋ ਜੀ, ਤੜਕਾ ਲੱਗ ਗਿਆ। ਹੁਣ ਕਾਲੀ ਮਿਰਚ ਮਸਾਲਾ ਜਿਹੜਾ ਬਾਅਦ 'ਚ ਪਾਵਾਂਗੀ ਤੇ ਇਹਨੂੰ ਹੁਣ ਮੈਂ ਢੱਕ ਦਾਂਗੀ ਇਹਦੇ ਨਾਲ ਬੀਨਸ ਨੂੰ, ਤੇ ਨਾਲ ਆਟਾ ਗੁੰਨ ਲਾਂਗੇ ਤੇ ਜਿਹੜੇ ਹੋਰ ਕੰਮ ਹੈ ਉਹ ਕਰ ਲਾਂਗੇ। ਤੇ ਮੈਂ ਕਈਆਂ ਭੈਣਾਂ ਨੂੰ ਦੇਖਿਆ ਨਾ, ਉਹ ਕੜਾਹੀ 'ਚ ਸੁੱਕੀ ਸਬਜ਼ੀ ਬਣਾਉਣ ਤੇ ਕੜਛੀ ਲਾ ਲੈਂਦੀਆਂ। ਪਲੀਜ਼ ਉਹਨਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਇਦਾਂ ਦੇ ਪਲਟੇ ਜਾਂ ਕੁਛ ਇਦਾਂ ਦੇ ਲੈ ਲਓ ਲੱਕੜ ਦੀਆਂ, ਤੇ ਕੜਛੀ ਦੇ ਨਾਲ ਸਬਜ਼ੀ ਜਿਹੜੀ ਉਹ ਦਾਲ ਵਾਸਤੇ ਕੜਛੀ ਹੁੰਦੀ ਆ। ਕਿ ਮਤਲਬ ਸਾਡੇ ਮੰਮੀ ਉਹਨਾਂ ਤੇ ਇਹੀ ਦੱਸਿਆ ਕਿ ਜਿਹੜੀਆਂ ਇਹ ਵਾਲੀਆਂ ਸਬਜ਼ੀਆਂ ਇਹਨਾਂ ਵਾਸਤੇ ਸੁੱਕੀ ਸਬਜ਼ੀ ਇਹਦੇ ਨਾਲ ਕਰੋ, ਬਹੁਤ ਵਧੀਆ ਹੁੰਦੀ ਹੈ ਇਹਦੇ ਨਾਲ। ਤੇ ਦੂਜੀਆਂ ਜਿਹੜੀਆਂ ਕੜਛੀ ਦੂਜੀ ਇਦਾਂ ਵਰਤਣੀ ਸੁੱਕੀ ਸਬਜ਼ੀ ਵਿੱਚ, ਉਹ ਮੈਨੂੰ ਥੋੜਾ ਜਿਹਾ ਠੀਕ ਨਹੀਂ ਲੱਗਦਾ। ਤੇ ਮੈਂ ਵੈਸੇ ਤੁਹਾਨੂੰ ਦੱਸਤਾ ਕਿ ਮਤਲਬ ਇਹਨਾਂ ਥੋੜਾ ਚੇਂਜ ਕਰੋ, ਜਿਹੜੀਆਂ ਭੈਣਾਂ ਵਰਤਦੀਆਂ, ਕਈਆਂ ਨੂੰ ਨਹੀਂ ਭੈਣਾਂ ਨੂੰ ਪਤਾ ਲੱਗਦਾ ਕਿ ਉਹ ਕੜਛੀ ਹੀ ਵਰਤਦੀਆਂ ਗੋਲ ਵਾਲੀ ਸੁੱਕੀ ਸਬਜ਼ੀ ਵਾਸਤੇ ਵੀ।
ਲਓ ਜੀ, ਤੜਕਾ ਅਸੀਂ ਲਾ ਲਿਆ ਤੇ ਬਿਲਕੁਲ ਥੋੜਾ ਜਿਹਾ ਤੇਲ ਪਾਇਆ ਜੈਤੂਨ ਦਾ। ਇਹਦੇ ਨਾਲ ਹੀ ਉਹਨੇ ਅੰਦਰ ਸਾਰੀ ਸਬਜ਼ੀ ਨੂੰ ਇੰਨਾ ਸੋਹਣਾ ਤਰਲ ਕਰ ਦੇਣਾ ਨਾ। ਇਹਦੇ 'ਚ ਬਹੁਤ ਪ੍ਰੋਪਰਟੀਜ਼ ਹੁੰਦੀਆਂ ਜੈਤੂਨ ਦੇ ਤੇਲ 'ਚ, ਤੁਹਾਡੀ ਸਬਜ਼ੀ ਬਿਲਕੁਲ ਨਹੀਂ ਥੱਲੇ ਲੱਗੇਗੀ। ਦੇਖੋ, ਤੇ ਜਿਉਂ ਜਿਉਂ ਇਹ ਬਣੇਗੀ ਭਾਫ ਦੇ ਨਾਲ ਸਬਜ਼ੀ ਬਹੁਤ ਸਵਾਦ, ਐਦਾਂ ਲੱਗਦਾ ਜਿਵੇਂ ਦੇਸੀ ਘਿਓ ਪਾਇਆ ਹੁੰਦਾ। ਤੇ ਆ ਲਓ ਜੀ, ਤੇ ਆਪਣੇ ਹੈਲਥ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਹੈਲਥ ਹੈ ਤੇ ਸਾਰਾ ਕੁਛ ਹੈ ਨਾ। ਕੀ ਆਂਦੇ ਹੁੰਦੇ, ਸਵਾਦ ਹੈ ਤਾਂ ਹੀ ਆ ਕਿ ਜੇ ਆਪਣੀ ਸਰੀਰ ਠੀਕ ਹੋਵੇ, ਕੰਮ ਕਰਨ ਨੂੰ ਵੀ ਤਾਂ ਹੀ ਦਿਲ ਕਰਦਾ। ਲਓ, ਤੜਕਾ ਲੱਗ ਗਿਆ। ਬਾਕੀ ਜੋ ਵੀ ਇਹ ਸਮਾਨ ਹੈ ਇਹਨੂੰ ਚੱਕ ਦਿੰਦੇ ਅਸੀਂ, ਇਹਨਾਂ ਨੂੰ ਅੰਦਰ ਰੱਖ ਦਈਏ। ਬਸ ਜੈਤੂਨ ਦਾ ਤੇਲ ਇੱਕ ਚਮਚ ਹੀ ਪਾਓ ਬਸ। ਦੇਖੋ ਕਿੰਨੀ ਸੋਹਣੀ ਹੋਈ ਪਈ। ਤੇ ਹੁਣ ਇਹਦੇ 'ਚ ਮੈਂ ਪਾ ਦਾਂਗੀ ਥੋੜਾ ਮਸਾਲਾ, ਕਿਉਂਕਿ ਖੜੀ ਖੜੀ ਜ਼ਿਆਦਾ ਗਲੀ ਸਬਜ਼ੀ ਨਹੀਂ ਲਾਈਕ ਕਰਦੇ, ਥੋੜੀ ਜਿਹੀ ਖੜੀ ਖੜੀ। ਤੇ ਥੋੜਾ ਜਿਹਾ ਮਸਾਲਾ ਪਾਵਾਂਗੀ। ਮਸਾਲਾ ਬਹੁਤ ਤੇਜ਼ ਹੈ, ਇਸ ਕਰਕੇ ਥੋੜਾ ਜਿਹਾ ਪਾਵਾਂਗੀ। ਲਓ ਜੀ, ਤੇ ਹਰਾ ਧਨੀਆ ਜਿਹੜਾ ਉਂਝ ਪਾਵਾਂ ਮੈਂ ਤੇ ਵਰਿਆਮ ਨਹੀਂ ਪਸੰਦ ਕਰਦਾ, ਇਸ ਕਰਕੇ ਮੈਂ ਹੁਣੇ ਪਾ ਦਾਂਗੀ ਕਿ ਥੋੜਾ ਮਿਕਸ ਹੋ ਜਾਏਗਾ, ਦਿਖੇਗਾ ਨਹੀਂ ਨਾਲ ਹੀ ਸਬਜ਼ੀ ਦੇ, ਦਿਖੇਗਾ ਨਹੀਂ, ਬਣ ਜਾਏਗਾ। ਨਹੀਂ ਤਾਂ ਵਰਿਆਮ ਖਾਏਗਾ ਨਹੀਂ ਇਹ, ਤੇ ਬੱਚਿਆਂ ਨੂੰ ਹਰ ਚੀਜ਼ ਦੇਣੀ ਚਾਹੀਦੀ ਆ। ਤੇ ਇਸ ਕਰਕੇ ਮੈਂ ਨਾਲ ਹੀ ਇਦਾਂ ਪਾ ਦਿੰਦੀ ਸਬਜ਼ੀ ਤੇ। ਥੋੜਾ ਖੜੀ ਖੜੀ ਹੈ ਤੇ ਇਹਦੇ ਨਾਲ ਥੋੜਾ ਗਲ ਜਾਏਗਾ, ਤੈਨੂੰ ਪਤਾ ਨਹੀਂ ਲੱਗੇਗਾ ਕਿ ਧਨੀਆ ਪਾਇਆ। ਜੇ ਪੁੱਛੇਗਾ ਤਾਂ ਮੈਂ ਕਹਾਂਗੀ ਵੀ ਸਬਜ਼ੀ ਹੈ, ਵੈਸੇ ਤਾਂ ਇਹਨੂੰ ਲੱਗਦਾ ਤੇ ਤਾਂ ਕਰਕੇ। ਲਓ ਜੀ, ਸਮੈਲ ਬਹੁਤ ਸੋਹਣੀ ਆ ਰਹੀ ਸਬਜ਼ੀ ਦੀ। ਸਬਜ਼ੀ ਨੂੰ ਹੁਣ ਕਰ ਦਈਏ ਅਸੀਂ।